ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੇਡੀਜ਼ ਸਕੀਵੀ ਦੇ ਫਰੰਟ ਪਾਰਟ ਦੀ ਵੀਡੀਓ ਲੈ ਕੇ ਆਏ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਵੀਡੀਓ ਨੂੰ। ਇਸ ਪਾਰਟ ਦੇ ਲਈ ਆਪਾਂ 50 ਜੋਟੇ ਪਾਏ ਆ ਜੀ, 100 ਕੁੰਡਾ ਪਾਇਆ, ਟੋਟਲ 100 ਕੁੰਡਾ ਪਾਇਆ ਆਪਾਂ, ਬਾਰਡਰ ਬੁਣਾਈ ਕੀਤਾ। ਇਸ ਬਾਰਡਰ ਦੀ ਵੀਡੀਓ ਆਪਾਂ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਹੈ ਜੀ ਆਪਣੇ ਚੈਨਲ ਤੇ। ਇਸ ਤੋਂ ਅੱਗੇ ਆਪਾਂ ਇਹ ਫੱਟੀ ਵਾਲੀ ਸਕੀਵੀ ਬਣਾਉਣੀ ਹੈ ਜੀ, ਆਪਾਂ ਫੱਟੀ ਪਾਉਣੀ ਹੈ ਵਿਚਕਾਰ ਇਹਦੇ। 100 ਕੁੰਡਾ ਇਹ ਬਾਰਡਰ ਦਾ, ਇਸ ਦੇ ਵਿੱਚ ਆਪਾਂ ਫੱਟੀ ਰੱਖਣੀ ਹੈ, ਫੇਰ ਆਪਾਂ ਫਸਟ ਪਾਰਟ ਬੁਣਾਈ ਕਰਨਾ। ਇਸ ਦੇ ਲਈ ਆਪਾਂ 46 ਕੁੰਡੇ ਬੁਣਾਈ ਕਰਨੇ ਆ ਜੀ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26। ਇਸ ਤਰ੍ਹਾਂ ਕਰਦੇ ਆਪਾਂ ਇਹ 46 ਕੁੰਡੇ ਬੁਣਾਈ ਕਰ ਲੈਣੇ ਆ ਜੀ। ਡਿਜ਼ਾਈਨ ਇਸ ਤਰ੍ਹਾਂ ਆਪਾਂ ਡਿਜ਼ਾਈਨ ਦੇ ਅਕੋਰਡਿੰਗ ਫਸਟ ਸਿਲਾਈ ਹੈ ਜਿਹੜੀ ਇਹ ਸਿੱਧੀ ਸਿੱਧੀ ਬੁਣਾਈ ਕਰ ਲਈ ਜੀ, 46 ਕੁੰਡੇ ਬੁਣਾਈ ਕਰ ਰਹੇ ਆ। ਇਸ ਤੋਂ ਅੱਗੇ ਆਪਾਂ ਫੱਟੀ ਰੱਖਣੀ ਹੈ। ਫੱਟੀ ਜੇ ਤੁਸੀਂ ਬਾਰਡਰ ਦੇ ਨਾਲ ਦੀ ਰੱਖਣੀ ਹੈ ਤਾਂ ਬਾਰਡਰ ਦੇ ਨਾਲ ਦੀ ਬੁਣਾਈ ਕਰ ਸਕਦੇ ਹੋ ਜੀ, ਜੇਕਰ ਉਲਟੇ ਕੁੰਡਿਆਂ ਦੀ ਬੁਣਾਈ ਕਰਨੀ ਹੈ ਤਾਂ ਉਲਟੇ ਕੁੰਡਿਆਂ ਦੀ ਬੁਣਾਈ ਕਰ ਸਕਦੇ ਹੋ। ਇੱਥੇ ਆਪਾਂ ਉਲਟੇ ਕੁੰਡਿਆਂ ਦੀ ਬੁਣਾਈ ਕਰਨੀ ਹੈ। 8 ਕੁੰਡੇ ਆਪਾਂ ਰੱਖਣੇ ਆ ਫੱਟੀ ਦੇ, 2, 3, 4, 5, 6, 7, 8, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲੈਣਾ, ਇਹ ਐਕਸਟਰਾ ਕੁੰਡਾ ਹੋ ਜੂ। 8 ਕੁੰਡਿਆਂ ਦੀ ਫੱਟੀ ਵੀ ਤੁਸੀਂ ਰੱਖ ਸਕਦੇ ਹੋ, 10 ਕੁੰਡਿਆਂ ਦੀ ਵੀ ਰੱਖ ਸਕਦੇ ਹੋ, 6 ਕੁੰਡਿਆਂ ਦੀ ਵੀ ਰੱਖ ਸਕਦੇ ਹੋ। ਇਹ ਆਪਣੀ 8 ਕੁੰਡਿਆਂ ਦੀ ਫੱਟੀ ਹੋ ਗਈ ਜੀ, ਇੱਕ ਕੁੰਡਾ ਇਧਰ ਐਕਸਟਰਾ ਹੋ ਗਿਆ, 9 ਕੁੰਡਿਆਂ ਦੀ ਫੱਟੀ ਹੋ ਗਈ। ਹੁਣ ਇਸ ਨੂੰ ਆਪਾਂ ਇੱਥੋਂ ਹੀ ਬੈਕ ਕਰ ਦੇਣਾ, ਇਸ ਸਿਲਾਈ ਨੂੰ ਆਪਾਂ ਇੱਥੋਂ ਹੀ ਬੈਕ ਕਰ ਦੇਣਾ। ਇਹਨਾਂ ਕੁੰਡਿਆਂ ਨੂੰ ਇਸ ਸਿਲਾਈ ਉੱਪਰ ਹੀ ਰਹਿਣ ਦੇਣਾ ਜੀ, ਇਸ ਤਰ੍ਹਾਂ। ਜੋ ਆਪਾਂ ਡਿਜ਼ਾਈਨ ਦੇ ਅਕੋਰਡਿੰਗ ਬੁਣਾਈ ਕਰ ਰਹੇ ਹਾਂ ਉਸ ਤਰੀਕੇ ਦੇ ਨਾਲ ਬੁਣਾਈ ਕਰਦੇ ਜਾਣਾ ਇਸ ਸਿਲਾਈ ਨੂੰ। ਇਸ ਤਰ੍ਹਾਂ ਫੱਟੀ ਵਾਲੇ 8 ਕੁੰਡੇ ਆਪਾਂ ਐਕਸਟਰਾ ਕੁੰਡੇ ਸਣੇ 9 ਕੁੰਡੇ ਹੋ ਗਏ। ਇਹਨਾਂ ਨੂੰ ਆਪਾਂ ਉਲਟੇ ਬੁਣਾਈ ਕਰਨਾ। ਬਾਕੀ ਸਾਰੀ ਸਿਲਾਈ ਵੀ ਆਪਾਂ ਉਲਟੀ ਉਲਟੀ ਬੁਣਾਈ ਕਰ ਰਹੇ ਹਾਂ। ਜਿਸ ਤਰ੍ਹਾਂ ਆਪਾਂ ਡਿਜ਼ਾਈਨ ਪਾਇਆ ਬੈਕ ਸਾਈਡ ਪਾਰਟ ਦੇ ਵਿੱਚ, ਉਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਸਾਰੇ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਜੀ, ਫਰੰਟ ਪਾਰਟ ਦੀ ਹੈ ਇਹ ਲੇਡੀਜ਼ ਸਕੀਵੀ ਦੀ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਹੀ ਜੋ ਡਿਜ਼ਾਈਨ ਆਪਾਂ ਪਾ ਰਹੇ ਹਾਂ ਇਸ ਡਿਜ਼ਾਈਨ ਦੇ ਵਿੱਚ ਸਿੱਧੀਆਂ ਪੈਂਦੀਆਂ ਦੋ ਸਿਲਾਈਆਂ, ਇਸ ਨੂੰ ਆਪਾਂ ਇਸ ਤਰ੍ਹਾਂ ਬੁਣਾਈ ਕਰਕੇ ਕੰਪਲੀਟ ਕਰਦੇ ਜਾਣਾ, ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ। ਸਾਰੀ ਸਿਲਾਈ ਨੂੰ। ਫੱਟੀ ਵਾਲੇ ਕੁੰਡਿਆਂ ਨੂੰ ਇੱਥੇ ਆਪਾਂ ਉਲਟਾ ਬੁਣਾਈ ਕਰਦੇ ਜਾਣਾ ਜੀ, ਇਸ ਤਰ੍ਹਾਂ। ਜੋ ਫੱਟੀ ਵਾਲੇ ਕੁੰਡੇ ਆਪਾਂ, ਚਾਹੇ ਤੁਸੀਂ 8 ਕੁੰਡੇ ਰੱਖੇ ਆ ਚਾਹੇ 9 ਕੁੰਡੇ ਰੱਖੇ ਆ, ਇਹਨਾਂ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਉਲਟ ਸਾਈਡ ਤੋਂ ਇਸ ਡਿਜ਼ਾਈਨ ਦੀ ਸਿਲਾਈ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਇਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਪਾਉਂਦੇ ਹੋਏ ਮੋਢੇ ਦੀ ਲੈਂਥ ਤੱਕ ਇਸ ਸਾਈਡ ਨੂੰ ਪੂਰਾ ਕਰ ਲੈਣਾ ਜੀ। ਫਿਰ ਆਪਾਂ ਦੂਸਰੀ ਸਾਈਡ ਦੀ ਬੁਣਾਈ ਕਰਾਂਗੇ। ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਪਾਉਂਦੇ ਹੋਏ ਮੋਢੇ ਦੀ ਲੈਂਥ ਤੱਕ ਇਸ ਪਾਰਟ ਨੂੰ ਪੂਰਾ ਕਰ ਲੈਣਾ।
ਇਸ ਤਰ੍ਹਾਂ ਆਪਾਂ ਇਸ ਸਕੀਵੀ ਦੀ ਇੱਕ ਸਾਈਡ ਨੂੰ ਜੀ ਮੋਢੇ ਦੀ ਕਟਾਈ ਤੱਕ ਬੁਣਾਈ ਕਰਕੇ ਕੰਪਲੀਟ ਕਰ ਲਿਆ। ਇੱਥੋਂ ਆਪਾਂ ਹੁਣ ਮੋਢੇ ਦੀ ਕਟਾਈ ਕਰਨੀ ਹੈ। ਮੋਢੇ ਦੀ ਕਟਾਈ ਕਰਨ ਲਈ ਆਪਾਂ ਇਸ ਤਰ੍ਹਾਂ ਪਹਿਲਾਂ ਇੱਕ ਕੁੰਡਾ ਸਲਿੱਪ ਕਰਨਾ ਜੀ, ਥ੍ਰੈਡ ਆਪਣੀ ਸਾਈਡ ਕਰ ਲੈਣਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ, ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਲੈਣਾ, ਇੱਕ ਕੁੰਡਾ ਹੋਰ ਨਾਲ ਐਡ ਕਰ ਲੈਣਾ, ਤਿੰਨ ਕੁੰਡੇ ਘਟ ਗਏ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਇੱਕ ਕੁੰਡਾ ਹੋਰ ਐਡ ਕਰਕੇ ਚਾਰ ਕੁੰਡੇ ਘਟ ਗਏ। ਪਹਿਲੀ ਸਿਲਾਈ ਦੇ ਵਿੱਚ ਆਪਾਂ ਚਾਰ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਚਾਰ ਕੁੰਡੇ ਘਟਾ ਲੈਣੇ ਆ ਫਸਟ ਸਿਲਾਈ ਦੇ ਵਿੱਚ, ਬਾਕੀ ਸਾਰੀ ਸਿਲਾਈ ਨੂੰ ਆਪਾਂ ਬੁਣਾਈ ਕਰਦੇ ਹੋਏ ਕੰਪਲੀਟ ਕਰ ਲੈਣਾ। ਪਹਿਲੀ ਸਿਲਾਈ ਨੂੰ ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਨੂੰ ਆਪਾਂ ਉਲਟਾ ਉਲਟਾ ਹੀ ਬੁਣਾਈ ਕਰਦੇ ਜਾਣਾ, ਸਿੱਧੀ ਸਾਈਡ ਦੇ ਵਿੱਚ ਹੀ ਕਟਾਈ ਪਊਗੀ। ਇਸ ਤਰ੍ਹਾਂ ਹੀ ਆਪਾਂ ਇਹ ਕਟਾਈ ਪਾਉਂਦੇ ਜਾਣਾ। ਸਿਲਾਈ ਸਿੱਧੀ ਸਾਈਡ ਤੋਂ ਜੀ, ਉਲਟੀ ਸਾਈਡ ਤੋਂ ਆਪਾਂ ਦੂਸਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰ ਲਿਆ। ਇੱਥੇ ਆਪਾਂ ਤਿੰਨ ਕੁੰਡਿਆਂ ਦੀ ਕਟਾਈ ਪਾਉਣੀ ਹੈ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ, ਅੱਗੇ ਫੇਰ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ। ਇਸ ਤੋਂ ਅੱਗੇ ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ, ਸਿਲਾਈ ਨੂੰ ਬੁਣਾਈ ਕਰਦੇ ਜਾਣਾ। 4 3 ਦੀ ਕਟਾਈ ਪਾਉਣ ਤੋਂ ਬਾਅਦ ਇੱਥੇ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਇਸ ਦੇ ਵਿੱਚ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ ਇਸ ਤਰ੍ਹਾਂ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤੋਂ ਅੱਗੇ ਆਪਾਂ ਬਾਕੀ ਸਾਰੀ ਸਿਲਾਈ ਨੂੰ ਬੁਣਾਈ ਕਰਦੇ ਜਾਣਾ। ਜਿਸ ਤਰ੍ਹਾਂ ਆਪਾਂ ਬੁਣਾਈ ਕਰ ਰਹੇ ਹਾਂ, ਇਸ ਤਰ੍ਹਾਂ ਹੀ ਬੁਣਾਈ ਕਰਦੇ ਜਾਣਾ ਜੀ ਬਾਕੀ ਸਾਰੀ ਸਿਲਾਈ ਨੂੰ ਡਿਜ਼ਾਈਨ ਪਾਉਂਦੇ ਹੋਏ। 4 3 2 ਦੀ ਕਟਾਈ ਪਾਉਣ ਤੋਂ ਬਾਅਦ ਇੱਥੇ ਆਪਾਂ ਇੱਕ ਕੁੰਡੇ ਦੀ ਕਟਾਈ ਪਾਉਣੀ ਹੈ ਜੀ। ਬੈਕ ਸਾਈਡ ਤੇ ਆਪਾਂ 4 3 2 ਦੀ ਕਟਾਈ ਪਾਈ ਸੀ, ਫਰੰਟ ਸਾਈਡ ਤੇ ਆਪਾਂ 4 3 2 1 ਦੀ ਕਟਾਈ ਪਾਉਣੀ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਦੇ ਨਾਲ ਆਪਣੀ ਇਹ ਕਟਾਈ ਜਿਹੜੀ ਮੋਢਿਆਂ ਦੀ ਹੈ ਪੂਰੀ ਹੋ ਜਾਂਦੀ ਹੈ ਜੀ। ਬਾਕੀ ਸਾਰੀ ਸਿਲਾਈ ਨੂੰ ਆਪਾਂ ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ ਡਿਜ਼ਾਈਨ ਦੇ ਅਕੋਰਡਿੰਗ ਹੀ।
ਮੋਢਿਆਂ ਦੀ ਕਟਾਈ ਆਪਣੀ ਕੰਪਲੀਟ ਹੋ ਜਾਂਦੀ ਹੈ। ਹੁਣ ਆਪਾਂ ਗਲੇ ਦੀ ਕਟਾਈ ਤੱਕ ਇਸ ਸਾਈਡ ਨੂੰ ਬੁਣਾਈ ਕਰ ਲੈਣਾ। ਜੇਕਰ ਤੁਸੀਂ ਥੋੜ੍ਹਾ ਜਿਹਾ ਹੈਵੀ ਪਰਸਨ ਲਈ ਸਕੀਵੀ ਬੁਣਾਈ ਕਰ ਰਹੇ ਹੋ ਤਾਂ ਤੁਸੀਂ ਮੋਢਿਆਂ ਦੀ ਕਟਾਈ ਦੇ ਤੁਰੰਤ ਬਾਅਦ ਹੀ ਗਲੇ ਦੀ ਕਟਾਈ ਪਾ ਦੇਣੀ ਹੈ। ਜੇਕਰ ਤੁਸੀਂ ਹੈਵੀ ਪਰਸਨ ਲਈ ਨਹੀਂ ਬੁਣਾਈ ਕਰ ਰਹੇ ਸਕੀਵੀ ਤਾਂ ਫਿਰ ਤੁਸੀਂ ਥੋੜ੍ਹੀਆਂ ਜਿਹੀਆਂ ਸਿਲਾਈਆਂ ਉੱਪਰ ਪਾ ਲੈਣੀ ਹੈ, ਉਸ ਤੋਂ ਬਾਅਦ ਗਲੇ ਦੀ ਕਟਾਈ ਜਿਹੜੀ ਉਹ ਸਟਾਰਟ ਕਰਨੀ ਹੈ। ਇਸ ਤਰ੍ਹਾਂ ਹੀ ਆਪਾਂ ਇਹ ਗਲੇ ਦੀ ਕਟਾਈ ਤੱਕ ਬੁਣਾਈ ਕਰ ਲੈਣਾ ਇਸ ਸਾਈਡ ਨੂੰ। ਇਸ ਤਰ੍ਹਾਂ ਆਪਣੀ ਇਹ ਮੋਢੇ ਦੀ ਕਟਾਈ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਇਸ ਤੋਂ ਅੱਗੇ ਆਪਣੀ ਗਲੇ ਦੀ ਕਟਾਈ ਪਊਗੀ। ਆਪਾਂ ਥੋੜ੍ਹਾ ਜਿਹਾ ਗਲਾ ਜ਼ਿਆਦਾ ਡੀਪ ਨਹੀਂ ਰੱਖਣਾ, ਇਸ ਲਈ ਆਪਾਂ ਉੱਪਰ ਸਿਲਾਈਆਂ ਬੁਣਾਈ ਕਰ ਲੈਣੀ ਹੈ। ਇਹਨਾਂ ਕੁੰਡਿਆਂ ਉੱਪਰ ਜਿੰਨੀਆਂ ਵੀ ਸਿਲਾਈਆਂ ਆਪਾਂ ਬੁਣਾਈਆਂ ਕਰਨੀਆਂ ਚਾਹੁੰਦੇ ਹਾਂ, ਆਪਾਂ ਬੁਣਾਈ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਪਾਵਾਂਗੇ। ਗਲੇ ਦੀ ਕਟਾਈ ਹੈ ਜਿਹੜੀ ਉਹ ਦੋਨਾਂ ਸਾਈਡ ਦੇ ਪੱਲਿਆਂ ਦੀ ਇਕੱਠੀ ਪਊਗੀ ਜੀ। ਜਦੋਂ ਦੂਸਰਾ ਸਾਈਡ ਦਾ ਆਪਾਂ ਪੱਲਾ ਵੀ ਬੁਣਾਈ ਕਰ ਲਵਾਂਗੇ, ਉਸ ਤੋਂ ਬਾਅਦ ਹੀ ਗਲੇ ਦੀ ਕਟਾਈ ਪਊਗੀ। ਆਪਾਂ ਸੌਖੇ ਤਰੀਕੇ ਨਾਲ ਬੁਣਾਈ ਕਰਨ ਲਈ ਇਹਨਾਂ ਕੁੰਡਿਆਂ ਨੂੰ ਇੱਕ ਵਾਰੀ ਬੰਦ ਕਰ ਲਿਆ ਸੀ ਜੀ। ਇਸ ਲਈ ਆਪਾਂ ਹੁਣ ਜਿੰਨਾ ਗਲਾ ਆਪਾਂ ਰੱਖਣਾ ਚਾਹੁੰਦੇ ਆਪਾਂ ਜ਼ਿਆਦਾ ਡੀਪ ਗਲਾ ਨਹੀਂ ਰੱਖਣਾ, ਇਸ ਲਈ ਆਪਾਂ ਇਹਦੇ ਉੱਪਰ ਕੁੰਡੇ ਬੁਣਾਈ ਕਰ ਲੈਣੇ ਆ, ਸਿਲਾਈਆਂ ਬੁਣਾਈ ਕਰ ਲੈਣੀਆਂ। ਆਪਾਂ ਬੁਣਾਈ ਕਰ ਲੈਂਦੇ ਹਾਂ ਜੀ ਸਿਲਾਈਆਂ। ਇਸ ਤਰ੍ਹਾਂ ਆਪਾਂ ਸਕੀਵੀ ਦੇ ਪਾਰਟ ਨੂੰ ਗਲੇ ਦੀ ਕਟਾਈ ਤੱਕ ਬੁਣਾਈ ਕਰ ਲਿਆ ਜੀ। ਹੁਣ ਆਪਾਂ ਇਸ ਨੂੰ ਥ੍ਰੈਡ ਕੱਟ ਦੇਵਾਂਗੇ। ਇਸ ਤਰ੍ਹਾਂ ਥ੍ਰੈਡ ਆਪਾਂ ਕੱਟ ਦੇਣਾ। ਗਲੇ ਦੀ ਕਟਾਈ ਦੋਨੋਂ ਪਾਰਟਸ ਦੀ ਇਕੱਠੀ ਹੋਊਗੀ। ਇਹਨਾਂ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਉੱਪਰ ਲੈ ਲੈਣਾ। ਹੁਣ ਆਪਾਂ 8 ਕੁੰਡੇ ਲੈਣੇ ਆ ਜੀ। ਆਹ ਕੁੰਡੇ ਤਾਂ ਆਪਣੇ ਬੁਣਾਈ ਵਾਲੇ ਹੋ ਗਏ, ਫੱਟੀ ਵਾਲੇ ਕੁੰਡੇ ਆਪਾਂ ਇਸ ਫੱਟੀ ਦੇ ਨੀਚੋਂ ਹੀ ਉਠਾਉਣੇ ਆ। ਇਸ ਤਰ੍ਹਾਂ 8 ਕੁੰਡੇ ਲੈ ਲੈਣੇ ਆ। 1 1 2 3 4 5 6 7 ਔਰ 8। 8 ਕੁੰਡੇ ਆਪਾਂ ਇਸ ਤਰ੍ਹਾਂ ਲੈ ਲੈਣੇ ਆ। ਫੱਟੀ ਵਾਲੇ ਕੁੰਡੇ ਹੀ ਉਠਾ ਲੈਣੇ ਆ। 7 ਔਰ 8, 8 ਕੁੰਡੇ ਲੈਣੇ ਆ ਜੀ। 1 2 3 4 5 6 7 8। ਇਹ ਫੱਟੀ ਵਾਲੇ ਕੁੰਡੇ ਹੀ ਆਪਾਂ ਉਠਾਉਣੇ ਆ ਜੀ। ਹੁਣ ਆਪਾਂ ਇਹਨਾਂ ਕੁੰਡਿਆਂ ਦੀ ਬੁਣਾਈ ਕਰਨੀ ਹੈ। ਇਸ ਤਰ੍ਹਾਂ ਥ੍ਰੈਡ ਕਰ ਲੈਣਾ ਜੀ ਐਡ। ਥ੍ਰੈਡ ਐਡ ਕਰਕੇ ਇਸ ਤੋਂ ਅੱਗੇ ਆਪਾਂ 8 ਕੁੰਡੇ ਉਲਟੇ ਬੁਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ, 7 ਕੁੰਡੇ ਇਸ ਦੇ ਨਾਲ ਉਲਟੇ ਬੁਣਾਈ ਕਰਨੇ ਆ। 2 3, 4, 5, 6 ਔਰ 7। ਫੱਟੀ ਵਾਲੇ ਕੁੰਡਿਆਂ ਨੂੰ ਆਪਾਂ ਦੂਸਰੇ ਕੁੰਡਿਆਂ ਦੀ ਤਰ੍ਹਾਂ ਉਲਟੇ ਬੁਣਾਈ ਕਰਨਾ, ਬਾਕੀ ਦੂਸਰੇ ਕੁੰਡਿਆਂ ਉੱਪਰ ਆਪਾਂ ਸਿਲਾਈ ਪਾਉਂਦੇ ਜਾਣਾ। ਜਿਸ ਤਰ੍ਹਾਂ ਆਪਾਂ ਡਿਜ਼ਾਈਨ ਬੁਣਾਈ ਕਰ ਰਹੇ ਹਾਂ, ਇਸ ਤਰ੍ਹਾਂ ਹੀ ਆਪਾਂ ਬੁਣਾਈ ਕਰਦੇ ਹੋਏ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਹੀ ਆਪਾਂ ਇਹ ਫੱਟੀ ਵਾਲੇ ਕੁੰਡਿਆਂ ਨੂੰ ਉਲਟਾ ਬੁਣਾਈ ਕਰਦੇ ਜਾਣਾ ਔਰ ਦੂਜੇ ਕੁੰਡਿਆਂ ਨੂੰ ਡਿਜ਼ਾਈਨ ਪਾਉਂਦੇ ਹੋਏ ਬੁਣਾਈ ਕਰਕੇ ਕੰਪਲੀਟ ਕਰ ਦੇਣਾ। ਮੋਢੇ ਦੀ ਕਟਾਈ ਤੱਕ ਆਪਾਂ ਬੁਣਾਈ ਕਰ ਲੈਣਾ ਜੀ। ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ ਡਿਜ਼ਾਈਨ ਦੇ ਅਕੋਰਡਿੰਗ ਹੀ। ਇਸ ਤਰ੍ਹਾਂ ਆਪਾਂ ਇਹ ਸਕੀਵੀ ਦੇ ਇਸ ਪਾਰਟ ਨੂੰ ਵੀ ਮੋਢੇ ਦੀ ਬੁਣਾਈ ਤੱਕ ਬੁਣਾਈ ਕਰਕੇ ਕੰਪਲੀਟ ਕਰ ਲਿਆ ਜੀ। ਇਹ ਆਪਣੀ ਉੱਪਰਲੀ ਪੱਟੀ ਹੈ, ਇਹ ਆਪਾਂ ਜੋ ਕੁੰਡੇ ਚੁੱਕ ਕੇ ਪੱਟੀ ਬੁਣਾਈ ਕੀਤੀ ਹੈ, ਇਹ ਪੱਟੀ ਆ ਜਾਂਦੀ ਹੈ। ਮੋਢੇ ਦੀ ਬੁਣਾਈ ਤੱਕ ਆਪਾਂ ਇਸ ਪਾਰਟ ਨੂੰ ਬੁਣਾਈ ਕਰਕੇ ਕੰਪਲੀਟ ਕਰ ਲਿਆ ਜੀ। ਹੁਣ ਆਪਾਂ ਮੋਢੇ ਦੀ ਕਟਾਈ ਕਰਨੀ ਹੈ। ਮੋਢੇ ਦੀ ਕਟਾਈ ਇਸ ਪਾਰਟ ਦੇ ਵਿੱਚ ਉਲਟੀ ਸਾਈਡ ਦੇ ਵਿੱਚੋਂ ਹੋਊਗੀ, ਉਲਟ ਸਾਈਡ ਦੇ ਵਿੱਚੋਂ ਮੋਢੇ ਦੀ ਕਟਾਈ ਪਊਗੀ। ਇਸ ਲਈ ਪਹਿਲੀ ਸਿਲਾਈ, ਇਸ ਸਿਲਾਈ ਦੇ ਵਿੱਚ ਆਪਾਂ 4 ਕੁੰਡੇ ਘਟਾਉਣੇ ਆ। ਇਸ ਤਰੀਕੇ ਨਾਲ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ। ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਚਾਰ ਕੁੰਡੇ ਘਟ ਗਏ। ਬਾਕੀ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਬਾਕੀ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਕੇ ਇਹ ਸਾਰੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਸਿੱਧੀ ਸਾਈਡ ਤੋਂ ਮੋਢੇ ਦੀ ਕਟਾਈ ਸ਼ੁਰੂ ਕਰਨ ਤੋਂ ਬਾਅਦ ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਹੈ ਜੀ ਆਪਣੀ। ਇਸ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਪਾਉਂਦੇ ਜਾਣਾ। ਜਿਸ ਤਰ੍ਹਾਂ ਆਪਾਂ ਦੂਸਰੀਆਂ ਸਿਲਾਈਆਂ ਸਾਰੀਆਂ ਸਿੱਧੀਆਂ ਬੁਣਾਈ ਕਰ ਰਹੇ ਹਾਂ, ਇਸ ਤਰ੍ਹਾਂ ਹੀ ਆਪਾਂ ਇਹ ਇਸ ਸਿਲਾਈ ਨੂੰ ਬੁਣਾਈ ਕਰਕੇ ਕੰਪਲੀਟ ਕਰਦੇ ਜਾਣਾ। ਸਿੱਧੀ ਸਾਈਡ ਤੋਂ ਆਪਣੀਆਂ ਸਿਲਾਈਆਂ ਸੇਮ ਹੀ ਬੁਣਾਈ ਹੁੰਦੀਆਂ, ਇਸ ਲਈ ਆਪਾਂ ਅਗਲੀਆਂ ਸਿਲਾਈਆਂ ਦੇ ਵਿੱਚ ਸਿੱਧੀ ਸਾਈਡ ਦੀ ਵੀਡੀਓ ਆ ਜਿਹੜੀ ਉਹ ਨਹੀਂ ਬਣਾਵਾਂਗੇ। ਸਿੱਧੀ ਸਾਈਡ ਨੂੰ ਆਪਾਂ ਕਵਰ ਨਹੀਂ ਕਰਾਂਗੇ ਵੀਡੀਓ 'ਚ, ਸਿਰਫ ਜਦੋਂ ਆਪਾਂ ਕਟਾਈ ਪਾਉਣੀ ਉਲਟੀ ਸਾਈਡ ਦੇ ਵਿੱਚ ਉਹਨਾਂ ਸਿਲਾਈਆਂ ਦੀ ਵੀਡੀਓ ਹੀ ਕਵਰ ਕਰਨੀ ਹੈ ਆਪਾਂ। ਇਹ ਸਾਰੀ ਸਿਲਾਈ ਨੂੰ ਡਿਜ਼ਾਈਨ ਦੇ ਅਕੋਰਡਿੰਗ ਸਿੱਧਾ ਸਿੱਧਾ ਬੁਣਾਈ ਕਰ ਲੈਣਾ।
ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਦੇ ਵਿੱਚ ਆਪਾਂ 4 ਕੁੰਡਿਆਂ ਦੀ ਕਟਾਈ ਪਾਉਣ ਤੋਂ ਬਾਅਦ 3 ਕੁੰਡੇ ਘਟਾਉਣੇ ਆ। 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ। 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, 2 ਕੁੰਡੇ ਘਟ ਗਏ। 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, 3 ਕੁੰਡੇ ਘਟ ਗਏ। ਇਸ ਤੋਂ ਅੱਗੇ ਬਾਕੀ ਸਾਰੇ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਕੇ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। 4 3 ਦੀ ਕਟਾਈ ਪਾਉਣ ਤੋਂ ਬਾਅਦ ਇੱਥੇ ਆਪਾਂ 2 ਕੁੰਡਿਆਂ ਦੀ ਕਟਾਈ ਪਾਉਣੀ ਜੀ। ਇਸ ਦੇ ਵਿੱਚ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈਣਾ ਔਰ 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਬਾਕੀ ਸਾਰੀ ਸਿਲਾਈ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਬਾਕੀ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਕੇ ਸਿਲਾਈ ਕੰਪਲੀਟ ਕਰ ਲੈਣੀ ਹੈ। 4 3 2 ਦੀ ਕਟਾਈ ਪਾਉਣ ਤੋਂ ਬਾਅਦ ਇੱਥੇ ਆਪਾਂ ਇੱਕ ਕੁੰਡਾ ਘਟਾਉਣਾ ਜੀ। 2 ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਦੇ ਨਾਲ ਆਪਣੀ ਕਟਾਈ ਪੂਰੀ ਹੋ ਜਾਂਦੀ ਹੈ। 4 3 2 ਦੀ ਕਟਾਈ ਆਪਾਂ ਪਾ ਰਹੇ ਹਾਂ ਫਰੰਟ ਸਾਈਡ ਦੇ ਵਿੱਚ। ਇਸ ਤੋਂ ਅੱਗੇ ਬਾਕੀ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ। 11 ਕੁੰਡਿਆਂ ਦਾ ਇਹ ਆਪਣਾ ਡਿਜ਼ਾਈਨ ਸੀ। ਇਸ ਦੇ ਵਿੱਚ ਆਪਣੇ 10 ਕੁੰਡੇ ਘਟ ਜਾਂਦੇ ਆ ਜੀ ਕਟਾਈ ਪਾਉਂਦਿਆਂ ਤੋਂ। ਜੋ ਇੱਕ ਕੁੰਡਾ ਐਕਸਟਰਾ ਰਹਿ ਜਾਂਦਾ, ਇਸ ਨੂੰ ਆਪਾਂ ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ ਐਕਸਟਰਾ ਕੁੰਡੇ ਦੇ ਨਾਲ। ਇਸ ਤਰ੍ਹਾਂ ਆਪਣੀ ਇਹ 4 3 2 1 ਦੀ ਕਟਾਈ ਪੈ ਜਾਂਦੀ ਹੈ ਜੀ। 10 ਕੁੰਡੇ ਆਪਣੇ ਇਧਰੋਂ ਘਟ ਜਾਂਦੇ ਆ। ਇਸ ਤੋਂ ਅੱਗੇ ਆਪਾਂ ਜਿੱਥੋਂ ਤੱਕ ਆਪਾਂ ਗਲੇ ਦੀ ਕਟਾਈ ਪਾਉਣੀ ਹੈ, ਜਿੰਨੀ ਤੁਸੀਂ ਗਲੇ ਦੀ ਲੈਂਥ ਰੱਖਣੀ ਚਾਹੁੰਦੇ ਹੋ, ਜੇ ਤਾਂ ਤੁਸੀਂ ਹੈਵੀ ਪਰਸਨ ਲਈ ਬੁਣਾਈ ਕਰ ਰਹੇ ਹੋ ਤਾਂ ਤੁਸੀਂ ਮੋਢਿਆਂ ਦੀ ਕਟਾਈ ਤੋਂ ਤੁਰੰਤ ਬਾਅਦ ਹੀ ਗਲੇ ਦੀ ਕਟਾਈ ਜਿਹੜੀ ਹੈ ਪਾਉਣੀ ਸ਼ੁਰੂ ਕਰ ਸਕਦੇ ਹੋ। ਪਰ ਆਪਾਂ ਨੂੰ ਜ਼ਿਆਦਾ ਡੀਪ ਗਲਾ ਨਹੀਂ ਚਾਹੀਦਾ। ਹੈਵੀ ਪਰਸਨ ਲਈ ਆਪਾਂ ਇਹ ਸਕੀਵੀ ਬੁਣਾਈ ਨਹੀਂ ਕਰ ਰਹੇ, ਇਸ ਲਈ ਆਪਾਂ ਇਹਦੇ ਉੱਪਰ ਕੁਝ ਸਿਲਾਈਆਂ ਪਾ ਲੈਣੀਆਂ। ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਕਰਾਂਗੇ। ਗਲੇ ਦੀ ਕਟਾਈ ਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਆਪਣੀਆਂ ਵੀਡੀਓਜ਼ ਕਿਸ ਤਰ੍ਹਾਂ ਲੱਗਦੀਆਂ, ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।